ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਤੁਹਾਨੂੰ ਪਤਾ ਹੀ ਹੈ ਜਿੰਨਾ ਪੂਰੇ ਭਾਰਤ ਦੇ ਵਿੱਚ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਆ, ਲੋਕੀ ਬਹੁਤ ਸ਼ਰਧਾ ਪੂਰਵਕ ਨਾਲ ਮਨਾ ਰਹੇ ਨੇ। ਇਸ ਤਰ੍ਹਾਂ ਹੀ ਅ, ਮਾਛੀਵਾੜੇ ਦੇ ਜਿਹੜਾ ਮੇਨ ਬਾਜ਼ਾਰ ਹੈਗਾ ਨੇੜੇ ਦੁਰਗਾ ਸ਼ਕਤੀ ਮੰਦਿਰ, ਇੱਥੇ ਦੇ ਵੀ ਜਿਹੜੇ ਭਗਤ ਨੇ ਸ਼ਿਵ ਭੋਲੇ ਦੇ, ਉਹਨਾਂ ਨੇ ਵੀ ਜਿਹੜੇ ਹ- ਇੱਥੇ ਹਰ ਸਾਲ ਦੀ ਤਰ੍ਹਾਂ ਲੰਗਰ ਲਾਉਂਦੇ ਨੇ। ਇੱਥੇ ਜਿੱਦਾਂ ਕਿ ਇਹ ਮਟਰ ਪਨੀਰ, ਖੀਰ ਇਸ ਤਰ੍ਹਾਂ ਬਣਾਉਂਦੇ ਨੇ ਜਿਸ ਤਰ੍ਹਾਂ ਕਿਸੇ ਵਿਆਹ ਦਾ ਪ੍ਰੋਗਰਾਮ ਹੁੰਦਾ, ਔਰ ਅੰਦਰ ਟੇਬਲ ਲਗਾਏ ਹੁੰਦੇ ਨੇ, ਟੇਬਲ ਤੇ ਬੈਠ ਕੇ ਰੋਟੀ ਖਵਾਉਂਦੇ ਨੇ। ਆਪਾਂ ਗੱਲ ਕਰਾਂਗੇ ਜਿਹੜੇ ਇੱਥੇ ਦੇ ਪ੍ਰਬੰਧਕ ਨੇ। ਕੀ ਕਹਿਣਾ ਬਾਈ ਜੀ ਤੁਹਾਡਾ?
ਹਾਂਜੀ, ਅੱਜ ਸ਼ਿਵਰਾਤਰੀ ਦਾ ਤਿਉਹਾਰ ਆ ਜੀ, ਲੰਗਰ ਲਾਇਆ ਹੋਇਆ ਜੀ ਸ਼ਿਵਾਲਾ ਮੰਦਿਰ 'ਚ। ਹਰ ਸਾਲ ਇੱਥੇ ਲੰਗਰ ਲਾਇਆ ਜਾਂਦਾ। ਅੱਜ ਸ਼ਿਵਰਾਤਰੀ ਦਾ ਬਹੁਤ ਵੱਡਾ ਤਿਉਹਾਰ ਆ, ਇਸ ਕਰਕੇ ਅਸੀਂ ਲੰਗਰ ਲਾਇਆ ਹੋਇਆ ਜੀ ਇੱਥੇ।
ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਅ, ਲੰਬੜਦਾਰ ਜੀ, ਆਪਾਂ ਜਾਣਦੇ ਹਾਂ ਇਹਨਾਂ ਨਾਲ, ਇਹ ਵੀ ਹਰ ਸਾਲ ਦੀ ਤਰ੍ਹਾਂ ਇਸ ਵੇਲੇ ਵੀ ਜਿਹੜਾ ਹੈਗਾ ਸ਼ਿਵਰਾਤਰੀ ਦਾ ਜਿਹੜਾ ਦਿਨ ਤਿਉਹਾਰ ਆ ਬੜਾ ਅ, ਉਤਸ਼ਾਹ ਨਾਲ ਮਨਾਉਂਦੇ ਨੇ। ਕੀ ਕਹਿੰਦੇ ਨੇ?
ਬੋਬੀ ਜੀ, ਮਾਛੀਵਾੜਾ ਇਤਿਹਾਸਕ ਸ਼ਹਿਰ ਆ। ਇੱਥੇ ਜਾਣੀ ਸਾਰੇ ਮੇਲੇ ਤਿਉਹਾਰ ਬੜੇ ਪਿਆਰ ਦੇ ਨਾਲ ਮਨਾਏ ਜਾਂਦੇ ਨੇ। ਉਹਨਾਂ ਦੇ ਵਿੱਚ ਇੱਕ ਅੱਜ ਆਪਾਂ ਜੋ ਮਨਾ ਰਹੇ ਹਾਂ ਸ਼ਿਵਰਾਤਰੀ ਦਾ ਦਿਹਾੜਾ, ਅਤੇ ਇਹ ਤੁਹਾਡੇ ਸਾਹਮਣੇ ਆ ਵੀ ਸਾਰੀ ਪਬਲਿਕ ਜਾਣੀ ਮਨਾਉਣ ਗੱਲ ਦੇ ਵਿੱਚ ਬਾਹਰ ਨਿਕਲੇ ਹੋਏ ਨੇ ਘਰਾਂ ਤੋਂ। ਅਤੇ ਇੱਥੇ ਹੁਣ ਮੈਂ ਮੰਦਿਰ ਦੇ ਕੋਲ ਬੈਠਾ, ਦੇਖੋ ਲੰਗਰ ਚੱਲ ਰਿਹਾ ਬੜੀ ਸ਼ਰਧਾ ਦੇ ਨਾਲ।
ਯਾਨੀ ਲੋਕੀ ਲੰਗਰ ਛਕ ਵੀ ਰਹੇ ਆ ਤੇ ਛਕਾਉਣ ਵਾਲੇ ਛਕਾ ਰਹੇ।
ਇਹ ਜਿੱਦਾਂ ਅੱਜ ਤਿਉਹਾਰ ਪੂਰੇ ਭਾਰਤ ਦੇ ਵਿੱਚ ਉਤਸ਼ਾਹ ਨਾਲ ਮਨਾਇਆ ਜਾਂਦਾ, ਮਾਛੀਵਾੜੇ ਵੀ ਜਿਹੜਾ ਹੁਣ ਤੁਸੀਂ ਇਹ ਲੰਗਰ ਲਾ ਰਹੇ ਹੋ, ਕਿੰਨੇ ਕੁ ਚਿਰ ਤੋਂ ਲਾ ਰਹੇ ਹੋ?
ਲੰਗਰ ਤਾਂ ਜਦੋਂ ਦੀ ਹੁਣ ਮੇਰੀ ਉਮਰ ਪੈਂਹਠ ਸਾਲ ਹੋ ਗਈ, ਜਦੋਂ ਦੀ ਸੋਝੀ ਆ ਉਦੋਂ ਦੇ ਲੰਗਰ ਲ- ਇੱਥੇ ਲੱਗਦੇ ਆ ਜੀ। ਤੇ ਦਿਨੋਂ ਜਾਣੀ ਹਰੇਕ ਸਾਲ ਪਹਿਲਾਂ ਨਾਲੋਂ ਵੱਧ ਉਤਸ਼ਾਹ ਨਾਲ ਮਨਾਇਆ ਜਾਂਦਾ।
ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਇਹ ਸ਼ਿਵਰਾਤਰੀ ਦਾ ਤਿਉਹਾਰ ਆ, ਚਾਹੇ ਕੋਈ ਵੀ ਤਿਉਹਾਰ ਹੋਵੇ, ਮਾਛੀਵਾੜਾ ਸ਼ਹਿਰ ਦੇ ਵਿੱਚ ਸਾਰਾ ਭਾਈਚਾਰਾ ਵੱਲੋਂ ਜਿਹੜਾ ਹੈਗਾ ਇਹ ਬੜਾ ਉਤਸ਼ਾਹ ਨਾਲ ਮਨਾਇਆ।
ਸ਼ਿਵਾਲਾ ਬ੍ਰਹਮਚਾਰੀ ਮੰਦਿਰ ਅਹ ਮਾਛੀਵਾੜਾ, ਜਿਹੜਾ ਕਿ ਕੌਰਵ ਪਾਂਡਵਾਂ ਦਾ ਦੇ ਪਾਂਡਵਾਂ ਦੇ ਹੱਥੋਂ ਬਣਾਇਆ ਗਿਆ ਮੰਦਿਰ ਆ। ਇਹਦਾ ਇਤਿਹਾਸ ਬਹੁਤ ਪੁਰਾਣਾ ਆ। ਸ- ਇਹ ਇੰਡੀਆ ਦੇ ਵਿੱਚ ਸਿਰਫ ਦੋ ਮੰਦਿਰ ਨੇ ਜਿਹੜੇ ਸੰਪੂਰਨ ਮੰਦਿਰ ਮੰਨੇ ਜਾਂਦੇ ਨੇ। ਇੱਕ ਸੰਪੂਰਨ ਮੰਦਿਰ ਦੇ ਪੰਜ ਤੱਤ- ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਇੱਕ ਸਭ ਤੋਂ ਪਹਿਲਾਂ ਤਰਵੈਣੀ, ਦੂਜਾ ਦਕਸ਼ਣ ਮੁਖੀ ਅਹ, ਮ- ਹਨੂੰਮਾਨ ਜੀ ਦਾ ਮੰਦਿਰ, ਤੀਜਾ ਸ਼ਮਸ਼ਾਨ ਘਾਟ, ਚੌਥਾ ਗੰਗਾ ਮਾਤਾ ਦਾ ਪ੍ਰਵੇਸ਼, ਚੌਥਾ ਪੰਜਵਾਂ ਪੰਚਮੁਖੀ ਸ਼ਿਵਲਿੰਗ, ਜੋ ਕਿ ਕੌਰਵ ਪਾਂਡਵਾਂ ਨੇ ਆਪਣੇ ਹੱਥੀਂ ਸਥਾਪਿਤ ਕੀਤਾ ਸੀ। ਅਤੇ ਇੱਥੇ ਢਾਈ ਪਲ ਲਈ ਗੰਗਾ ਦਾ ਪ੍ਰਵੇਸ਼ ਹਰ ਰੋਜ਼ ਅਹ, ਗੰਗਾ ਜੀ ਦੇ ਵਰਦਾਨ ਮੁਤਾਬਕ ਮੁਤਾਬਕ ਗ- ਰੋਜ਼ ਢਾਈ ਪਲ ਲਈ ਗੰਗਾ ਦਾ ਪ੍ਰਵੇਸ਼ ਹੁੰਦਾ ਹੈ। ਇਸ ਸਭ ਤੋਂ ਪੁਰਾਣਾ ਅਤੇ ਇੱਕ ਇਤਿਹਾਸਕ ਮੰਦਿਰ ਹੈ। ਇੱਧਰ ਇੱਧਰ।
ਜੈ ਵੀਰ ਬਜਰੰਗੀ, ਹਰ ਹਰ ਮਹਾਦੇਵ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਸ਼੍ਰੀ ਪ੍ਰਾਚੀਨ ਸ਼ਿਵਾਲਿਆ ਮੰਦਿਰ ਜੋ ਮਾਛੀਵਾੜਾ ਵਿਖੇ ਸਥਿਤ ਹੈ, ਇੱਕ ਪ੍ਰਾਚੀਨ ਮੰਦਿਰ ਹੈ। ਪਾਂਡਵ ਆਪਣੇ ਅਗਿਆਤਵਾਸ ਦੇ ਦੌਰਾਨ ਇੱਥੇ ਇੱਕ ਰਾਤ ਲਈ ਆਏ ਸੀ ਤੇ ਉਹਨਾਂ ਨੇ ਪੰਜ ਮੁਖੀ ਸ਼ਿਵਲਿੰਗ ਦਾ ਨਿਰਮਾਣ ਕੀਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਗੰਗਾ ਮਾਤਾ ਜੀ ਦਾ ਆਹਵਾਨ ਕੀਤਾ ਸੀਗਾ ਤੇ ਗੰਗਾ ਮਾਤਾ ਜੀ ਉਹਨਾਂ ਤੋਂ ਖੁਸ਼ ਹੋ ਕੇ ਉਹਨਾਂ ਨੇ ਇੱਥੇ ਵਰਦਾਨ ਦਿੱਤਾ ਸੀਗਾ ਕਿ ਉਹ ਹਰ ਰੋਜ਼ ਢਾਈ ਪਲ ਲਈ ਇੱਥੇ ਆਉਣਗੇ ਤੇ ਹਮੇਸ਼ਾ ਇੱਥੇ ਆਉਂਦੇ ਰਹਿਣਗੇ। ਤੇ ਇੱਥੇ ਢਾਈ ਪੌੜੀਆਂ ਸੋਨੇ ਦੀ ਵੀ ਹਨ, ਜੋ ਕਿ ਹਰਿਦੁਆਰ ਜਦੋਂ ਕਿ ਡੇਢ ਪੌੜੀ ਹੈ, ਇੱਥੇ ਆਪਣੇ ਢਾਈ ਪੌੜੀਆਂ ਹਨ। ਇਸ ਕਰਕੇ ਇਸ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ।
ਇੱਕ ਤੁਸੀਂ ਅਹ, ਜਿਹੜੇ ਪੁਰਾਣੇ ਮੰਦਿਰ ਦੇ ਜਿੱਦਾਂ ਕੋਰੋ ਪਾਂਡਵਾਂ ਵਾਲੇ ਇਤਿਹਾਸ ਵਾਲੇ ਦੱਸੇ, ਦੋ ਮੰਦਿਰ ਦੱਸੇ ਨੇ, ਇੱਕ ਤਾਂ ਮਾਛੀਵਾੜੇ ਚ ਮੌਜੂਦ ਆ, ਦੂਜਾ ਮੰਦਿਰ
ਇੱਕ ਐਮਪੀ ਦੇ ਵਿੱਚ, ਐਮਪੀ ਦੇ ਵਿੱਚ
ਉੱਥੇ ਵੀ ਕੋਰੋ ਪਾਂਡਵਾਂ ਵਾਲੇ ਕੁਛ ਟਾਈਮ ਰਹੇ।
ਉੱਥੇ ਵੀ ਕੌਰਵ ਪਾਂਡਵਾਂ ਦਾ ਜੋ ਇਹੀ ਸੇਮ ਪੰਜ ਅਹ, ਸੰਪੂਰਨ ਮੰਦਿਰ ਆ ਜੋ ਪੰਜ ਤੱਤਾਂ ਨਾਲ।
ਸਾਡੇ ਨਾਲ ਪ੍ਰੈਸ ਰਿਪੋਰਟਰ ਗੁਰਦੀਪ ਸਿੰਘ ਜੀ ਟੱਕਰ, ਜਿਹੜੇ ਅ, ਮੰਦਿਰ ਦੇ ਵਿੱਚ ਅ, ਸ਼ਿਵਲਿੰਗ ਦੇ ਦਰਸ਼ਨ ਕਰਨ ਆਏ ਨੇ ਔਰ ਉਹ ਕਈ ਸਾਲਾਂ ਤੋਂ ਇਹਨੇ ਬ- ਬੜੀ ਮਾਨਤਾ ਕਰਦੇ ਨੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਕੀ ਕਹਿਣਾ ਚਾਹੁੰਦੇ?
ਅ, ਸਾਰੇ ਹੀ ਸ਼ਿਵ ਭਗਤਾਂ ਨੂੰ ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ। ਸੋ ਅੱਜ ਮਾਛੀਵਾੜਾ ਸ਼ਹਿਰ ਦੇ ਵਿੱਚ ਬੜੇ ਹੀ ਧੂਮਧਾਮ ਨਾਲ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ। ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਗਿਣਤੀ 'ਚ ਪੁਰਾਤਨ ਸ਼ਿਵਾਲਾ ਬ੍ਰਹਮਚਾਰੀ ਮੰਦਿਰ, ਇੱਥੇ ਦੁਰਗਾ ਸ਼ਕਤੀ ਮੰਦਿਰ, ਆਹ ਜੈ ਸ਼ੈਂਕੀ ਡੈਰੀ ਕੋਲ ਜੇਸ਼ੇ ਮੰਦਿਰ, ਸਾਰੇ ਮੰਦਿਰਾਂ ਦੇ ਵਿੱਚ ਸ਼ਰਧਾਲੂ ਕਤਾਰਾਂ ਬੰਨ੍ਹ ਕੇ ਖੜੇ ਨੇ ਮੱਥਾ ਟੇਕਣ ਲਈ। ਸੋ ਇਹ ਜਿਹੜਾ ਮਾਛੀਵਾੜਾ ਦਾ ਜਿਹੜਾ ਜਿਹੜਾ ਇਤਿਹਾਸਕ ਸ਼ਹਿਰ ਆਪਣਾ ਮੰਦਿਰ ਹੈ, ਪੁਰਾਤਨ ਸ਼ਿਵਾਲਾ ਬ੍ਰਹਮਚਾਰੀ ਮੰਦਿਰ, ਉੱਥੇ ਵੀ ਹੁਣ ਅੱਜ ਇਕੱਲੇ ਮਾਛੀਵਾੜਾ ਤੋਂ ਨਹੀਂ, ਆਲੇ ਦੁਆਲੇ ਇਲਾਕੇ ਪਿੰਡਾਂ ਤੋਂ, ਬੜੇ ਹੋਰ ਦੂਜੇ ਸ਼ਹਿਰਾਂ ਤੋਂ ਵੀ ਲੋਕ ਮੱਥਾ ਟੇਕਣ ਆਉਂਦੇ ਨੇ, ਕਿਉਂਕਿ ਇਹ ਬੜੀ ਇਤਿਹਾਸਕ ਤੇ ਇਹਦੀ ਪੁਰਾਣੀ ਪੁਰਾਤਨ ਮਾਨਤਾ ਹੈ।
ਸਾਡੇ ਨਾਲ ਅ, ਮੰਦਿਰ ਦੇ ਪੁਜਾਰੀ ਸਾਡੇ ਅ, ਸ਼ਰਮਾ ਜੀ, ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਕੀ ਕਹਿਣਾ?
जय भोलेनाथ जी, जय सबको हर हर महादेव। यहाँ पर मंदिर शिवद्वाला ठाकुर द्वारा यहाँ पर भंडारा लगाया गया है और भगवान शंकर जी के दर्शन कर रहे हैं। भक्तों की पूरा तांता लगा हुआ है और, और सब प्रकार से कीर्तन यज्ञ हवन भगवान की कृपा से हो रहे हैं और सबके लिए जय मंगल हो, सबका कल्याण करने वाला हो। बोली शंकर भगवान की जय, गौरी शंकर भगवान की जय, उमापति महादेव, हर हर महादेव।
ਹਾਂਜੀ, ਮੈਂ ਸੇਵਾਦਾਰ ਸ਼- ਸ਼੍ਰੀ ਸ਼ਿਵਾਲਾ ਬ੍ਰਹਮਚਾਰੀ ਮੰਦਿਰ ਮਾਛੀਵਾੜਾ। ਅੱਜ ਸ਼ਿਵਰਾਤਰੀ ਦੇ ਸ਼ੁਭ ਅਵਸਰ ਉੱਪਰ ਮੈਂ ਸਭ ਇਲਾਕਾ ਵਾਸੀਆਂ ਨੂੰ ਸ਼ੁਭ ਕਾਮਨਾ ਦਿੰਦਾ ਹਾਂ ਅਤੇ ਇਸ ਅਮ, ਸ਼-
ਕੋਈ ਜਵਾਬ ਨਹੀਂ। ਹਾਂਜੀ ਭਗਤ ਜੀ, ਕੀ ਨਾਮ ਹੈ?
ਵਿਸ਼ਾਲ ਜੈਨ ਜੀ।
ਜੈਨ ਸਾਹਿਬ, ਤੁਸੀਂ ਅੱਜ ਪਹਿਲੀ ਵਾਰੀ ਇੱਥੇ ਆਏ ਹੋ ਜਾਂ ਕਿ ਤੁਸੀਂ ਇੱਥੇ ਪੱਕੇ ਸੇਵਾਦਾਰ ਹੋ?
ਅਸੀਂ ਇੱਥੇ ਪੱਕੇ ਸੇਵਾਦਾਰ ਆ ਜੀ, ਅਸੀਂ ਕਈ ਸਾਲਾਂ ਤੋਂ ਇੱਥੇ ਆਉਂਦੇ ਹਾਂ, ਮੰਦਿਰ ਨਾਲ ਜੁੜੇ ਹੋਏ ਹਾਂ ਜੀ।
ਇਹ ਜਿਹੜਾ ਤੁਸੀਂ ਅ, ਦੇਖ ਰਹੇ ਹੋ ਠਾਠਾ ਮਾਰਦਾ ਭਗਤਾਂ ਦਾ ਇਕੱਠ, ਇਹ ਅੱਜ ਪਹਿਲੀ ਵਾਰੀ ਹੋਏਗਾ ਅੱਗੇ ਵੀ?
ਇਹ ਹਰੇਕ ਸਾਲ ਹੀ ਇੱਦਾਂ ਲੱਗਦਾ ਜੀ, ਹਰੇਕ ਸ਼ਿਵਰਾਤਰੀ ਤੇ ਇੱਦਾਂ ਹੀ, ਇਸ ਤੋਂ ਜ਼ਿਆਦਾ ਹੀ ਇਕੱਠ ਹੁੰਦਾ ਜੀ ਇਸ ਟਾਈਮ।
ਇਹ ਇੱਥੇ ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਹੀ ਮਨਾਇਆ ਜਾਂਦਾ ਕਿ ਕੋਈ ਹੋਰ ਵੀ ਤਿਉਹਾਰ ਮਨਾਏ ਜਾਂਦੇ ਨੇ?
ਇੱਥੇ ਜੀ ਗਣਪਤੀ ਮਹਾਉਤਸਵ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਜਨਮ ਅਸ਼ਟਮੀ, ਹੋਰ ਵੀ ਕਾਫੀ ਤਿਉਹਾਰ ਮਨਾਏ ਜਾਂਦੇ ਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਈ ਸਾਹਿਬ?
ਸਰ, ਇੱਥੇ ਜਿਹੜਾ ਤਿਉਹਾਰ ਹੈ ਉਹ ਕਈ ਸਾਲਾਂ ਤੋਂ ਇੱਥੇ ਮਨਾਏ ਜਾ ਰਹੇ ਨੇ। ਇੱਥੇ ਜਨਮਾਸ਼ਟਮੀ ਹੋ ਗਈ, ਗਣੇਸ਼ ਮਹੋਤਸਵ ਹੋ ਗਿਆ, ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਹੈ ਉਹ ਇੱਥੇ ਦਾ ਮੇਨ ਤਿਉਹਾਰ ਹੈ ਅਤੇ ਬ ਬਹੁਤ ਹੀ ਸਾਲਾਂ ਤੋਂ ਇੱਥੇ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਲੋਕ ਸਾਰੇ ਇੱਥੇ ਬਹੁਤ ਦੂਰ ਦੂਰ ਤੋਂ ਹੁੰਮ ਹੁਮਾ ਕੇ ਇੱਥੇ ਮਾਛੀਵਾੜੇ ਸ਼ਹਿਰ ਪਹੁੰਚਦੇ ਨੇ। ਪ੍ਰਭੂ ਸ਼ਿਵ ਜੀ ਦੀ ਇੱਥੇ ਉਹਨਾਂ ਦਾ ਮਤਲਬ ਆਪਾਂ ਕਹਿ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਸ਼ਿਵਰਾਤਰੀ ਵਾਲੇ ਦਿਨ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜਿਹੜਾ ਦੂਸਰਾ ਮੰਦਰ ਉਹ ਐਮਪੀ ਚ ਆ, ਐਮਪੀ ਚ।
ਅ, ਤੁਸੀਂ ਪਹਿਲੀ ਵਾਰੀ ਆਏ ਹੋ ਕਿ ਅੱਗੇ ਵੀ ਆਉਂਦੇ ਹੋ?
ਨਾ ਨਾ, ਮੈਂ ਤਾਂ ਬਚਪਨ ਤੋਂ ਜਦੋਂ ਹੀ ਚਾਲੀ ਚਾਲੀ ਦਿਨ ਦੇ ਹੋਏ ਨੇ, ਅਸੀਂ ਉਦੋਂ ਆਉਣ ਲੱਗ ਜਾਂਦੇ।
ਤੁਸੀਂ ਅ, ਦੇਖ ਸਕਦੇ ਹੋ ਭਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਹੈ। ਕੋਈ ਭਗਤ ਅ, ਅ, ਫੁੱਲਾਂ ਦੇ ਅ, ਜਿਹੜੇ ਹੈਗੇ ਹਾਰ ਲੈ ਕੇ ਆਉਂਦਾ ਸ਼ਿਵਜੀ ਮਹਾਰਾਜ ਦੇ ਪਾਉਣ ਨੂੰ, ਕੋਈ ਪਾਣੀ ਦੇ ਅ, ਵਿੱਚ ਅ, ਗੰਗਾ ਜਲ ਜਿਹੜਾ ਗੜਵੀ ਚ ਪਾਈ ਫਿਰਦਾ। ਤੁਸੀਂ ਦੇਖ ਸਕਦੇ ਹੋ ਹੱਥਾਂ 'ਚ ਜਿਹੜੇ ਇਹਨਾਂ ਦੇ ਭਾਂਡੇ ਨੇ, ਉਹਨਾਂ 'ਚ ਗੰਗਾ ਜਲ ਆ ਜਿਹੜਾ ਕਿ ਸ਼ਿਵਜੀ ਮਹਾਰਾਜ ਦੇ ਉੱਤੇ ਆ ਕੇ ਇਹਨਾਂ ਨੇ ਇਹ ਅ, ਜਲ ਚੜਾਉਣਾ ਹੈਗਾ।
ਨਾਲ ਕੋਈ ਇੰਗਲੈਂਡ ਚਲਾ ਗਿਆ, ਕੋਈ ਅਮਰੀਕਾ ਚਲਾ ਗਿਆ, ਕੋਈ ਸਾਡੇ ਦੁਕਾਨਦਾਰ ਵੀ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ, ਉਹਨਾਂ ਦੇ ਵੀ ਧੰਨਵਾਦੀ ਹਾਂ। ਔਰ ਅਸੀਂ ਇਹੀ ਦੁਆ ਕਰਦੇ ਹਾਂ ਵੀ ਜਿਸ ਨੇ ਵੀ ਜਿਸ ਕਾਮਨਾ ਦੇ ਨਾਲ, ਜਿਸ ਭਾਵਨਾ ਦੇ ਨਾਲ ਇਸ ਲੰਗਰ ਦੇ ਵਿੱਚ, ਇਸ ਸੇਵਾ ਦੇ ਵਿੱਚ, ਚਾਹੇ ਕਿਸੇ ਨੇ ਕੋਈ ਸੇਵਾ ਹੀ ਕੀਤੀ ਹੈ, ਕਿਸੇ ਤਰ੍ਹਾਂ ਦੀ ਆਰਥਿਕ ਜ਼ਰੂਰੀ ਨਹੀਂ ਹੈ ਕਿ ਸਰੀਰਕ ਸੇਵਾ ਵੀ ਕੀਤੀ ਹੈ, ਉਹਦੇ ਸਭ ਦੀਆਂ ਪਰਮਾਤਮਾ ਇੱਛਾਵਾਂ ਪੂਰੀਆਂ ਕਰਨ ਔਰ ਸਾਰਿਆਂ ਨੂੰ ਬਹੁਤ ਬਹੁਤ ਸ਼ਿਵਰਾਤਰੀ ਦੀ ਵਧਾਈ ਦੇਵੇ।
ਮੈਂ ਤੁਹਾਡੇ ਕੋਲ ਫੇਰ ਆਉਂਦਾ ਜੀ। ਅਹ ਸਾਡੇ ਨਾਲ ਮਨਜੀਤ ਮੱਕੜ ਜੀ ਨੇ, ਕੀ ਕਹਿਣਾ ਹੈ?
ਮੈਂ ਅੱਜ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿੱਥੇ ਕਿ ਸ਼ਿਵਰਾਤਰੀ ਜੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਗਿਆ ਤੇ ਅਸੀਂ ਵੀ ਚਰਨ ਕਮਲ ਚੌਂਕ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਹੈ। ਮੈਂ ਪੂਰੇ ਦੇਸ਼ ਵਾਸੀਆਂ ਨੂੰ, ਆਪਣੇ ਮਾਛੀਵਾੜਾ ਸਾਹਿਬ ਨੂੰ, ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੀ ਸਰਕਾਰ ਵੱਲੋਂ ਸਾਰਿਆਂ ਨੂੰ ਵਧਾਈਆਂ ਦਿੰਦਾ ਤੇ ਇਹੀ ਕਾਮਨਾ ਕਰਦਾ ਤੇ ਅਰਦਾਸ ਕਰਦਾ ਕਿ ਪੰਜਾਬ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਬੀਜੇਪੀ ਦੀ ਸਰਕਾਰ ਆਵੇ ਤੇ ਵਧੀਆ ਕੇ ਤਿਉਹਾਰ ਅਸੀਂ ਇਕੱਠੇ ਹੋ ਕੇ ਮਨਾਈਏ।
ਅਹ ਸਾਡੇ ਨਾਲ ਸੰਜੀਵ ਸ਼ਰਮਾ ਜੀ ਨੇ। ਸ਼ਰਮਾ ਜੀ, ਅੱਜ ਅਸੀਂ ਕਈ ਜਗ੍ਹਾ ਤੇ ਦੇਖਿਆ ਭੰਗ ਦੇ ਲ- ਅਹ ਜਿਹੜੇ ਅਹ, ਲੰਗਰ ਚੱਲ ਰਹੇ ਸੀ ਤੇ ਭੰਗ ਦਾ ਚਰਨਾਮਤ ਚੱਲ ਰਿਹਾ ਹੈ, ਇਹ ਕਿਉਂ?
ਦੇਖੋ ਜੀ, ਪੁਰਾਤਨ ਤੌਰ ਤੇ ਮੰਨਿਆ ਜਾਂਦਾ ਹੈ ਵੀ ਇਸ ਦਿਨ ਭੋਲੇਨਾਥ ਦੇ ਇਸ ਦਿਨ ਦੇ ਉੱਤੇ ਵਿਸ਼ੇਸ਼ ਤੌਰ ਤੇ ਜਿਹੜਾ ਭੰਗ ਦਾ ਪ੍ਰਸ਼ਾਦ ਚਲਾਇਆ ਜਾਂਦਾ, ਉਹਦੇ ਵਿੱਚ ਪਕੌੜਿਆਂ ਦੇ ਰੂਪ ਵਿੱਚ ਵੀ, ਢੋਡੇ ਦੇ ਰੂਪ ਵਿੱਚ ਰਵਾਇਤ ਬਣੀ ਹੋਈ ਹੈ। ਇਸ ਕਰਕੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ, ਉਹਨਾਂ ਦੇ ਵਿੱਚ ਜੇਕਰ ਖਾਣ ਵਾਲੀਆਂ ਹੋਰ ਸਵਾਦਿਸ਼ਟ ਵਸਤੂਆਂ ਹਨ, ਉਸੇ ਤਰ੍ਹਾਂ ਇਸ ਨੂੰ ਵੀ ਪ੍ਰਸ਼ਾਦ ਦੇ ਰੂਪ ਵਿੱਚ ਵੰਡਿਆ ਜਾਂਦਾ।
ਅਹ ਜੇ ਆਪਾਂ ਹੁਣ ਅਹ, ਗੱਲ ਕੀਤੀ ਹੈਗੀ ਹੈ ਭੰਗ ਦੀ, ਅਹ, ਭੰਗ ਚਰਨਾਮਤ ਤੇ ਭੰਗ ਦੇ ਪਕੌੜਿਆਂ ਦੀ, ਤੇ ਸ਼ਿਵਜੀ ਮਹਾਰਾਜ ਨੇ ਤਾਂ ਜ਼ਹਿਰ ਵੀ ਪੀਤਾ ਸੀ, ਉਹ ਕਿਉਂ ਨਹੀਂ ਲੋਕੀ ਮੰਨਦੇ?
ਗੱਲ ਇਹ ਹੈ ਵੀ ਸਮਾਜ ਦੀ ਇੱਕ ਗੱਲ ਹੁੰਦੀ ਹੈ ਵੀ ਜਦੋਂ ਜ਼ਹਿਰ ਪੀਣ ਦੀ ਗੱਲ ਆਉਂਦੀ ਆ, ਉਦੋਂ ਵੀ ਕਹਿੰਦੇ ਸਾਰੇ ਭੱਜ ਗਏ ਸੀ, ਪੀਣਾ ਸ਼ਿਵ ਜੀ ਨੂੰ ਪਿਆ। ਜੇ ਸਾਰੇ ਪੀਣ ਲੱਗ ਜਾਣ ਤਾਂ ਸ਼ਿਵ ਜੀ ਹਰੇਕ ਹੀ ਬਣ ਜਵੇ। ਸੋ ਗੱਲ ਇਹ ਵੀ ਚਾਹੇ ਸਮਾਜ ਆ, ਚਾਹੇ ਪੁਰਾਤਨ ਸਮਿਆਂ 'ਚ ਦੀ ਗੱਲ ਕਰੀਏ ਵੀ ਜਿਹੜਾ ਜ਼ਹਿਰ ਆ ਜਾਂ ਸਮਾਜ ਦੇ ਵਿੱਚੋਂ ਕੋਹੜ ਨੂੰ ਖਤਮ ਕਰਨ ਲਈ ਇੱਕ ਜਾਂ ਦੋ ਬੰਦੇ ਹੀ ਅੱਗੇ ਆਉਂਦੇ ਹਨ, ਉਹਦੇ ਉਹੀ ਇਤਿਹਾਸ ਲਿਖਦੇ ਹਨ, ਉਹੀ ਅਮਰ ਹੋ ਜਾਂਦਾ। ਇਸ ਕਰਕੇ ਹਰੇਕ ਕੋਈ ਭੰਗ ਆਪਣਾ ਜ਼ਹਿਰ ਪੀ ਲਵੇ, ਇਹ ਨਾ ਤਾਂ ਕਿਸੇ ਦੇ ਵੱਸ ਦੀ ਗੱਲ ਹੈ, ਨਾ ਇਹ ਹੋ ਸਕਦਾ।
ਕਿਉਂਕਿ ਸਾਡੇ ਕੋਲ ਨਾ ਇੱਥੇ ਕਈ ਲੋਕਾਂ ਨੇ ਅਹ, ਕੈਮਰੇ ਦੇ ਆਉਣ ਤੋਂ ਅੱਗੇ ਮਨਾ ਕਰਤਾ ਸੀ ਤੇ ਸਾਨੂੰ ਇਹ ਸਵਾਲ ਕਰਦੇ ਸੀ ਕਿ ਇੱਥੇ ਭੰਗ ਦਾ ਲੰਗਰ ਚੱਲ ਰਿਹਾ, ਅ, ਭੰਗ ਦਾ ਚਰਨਾਮਤ ਚੱਲ ਰਿਹਾ ਤੇ ਸ਼ਿਵਜੀ ਮਹਾਰਾਜ ਨੇ ਜ਼ਹਿਰ ਵੀ ਪੀਤੀ ਸੀ। ਉਹੀ ਜਿਹੜਾ ਕੁਐਸਚਨ ਅਸੀਂ ਇਹ ਸਾਡੇ ਨਾਲ ਸੰਜੀਵ ਸ਼ਰਮਾ ਜੀ ਨੇ, ਬੁੱਧੀਜੀਵ ਨੇ, ਅਸੀਂ ਇਹ ਕੁਐਸਚਨ ਤਾਂ ਹੀ ਇਹਨਾਂ ਕੋਲ ਕੀਤਾ ਤੇ ਤਾਂ ਹੀ ਇਹਨਾਂ ਨੇ ਜਿਹੜੇ ਪੰਜਾਬ ਦੇ ਵਿੱਚ, ਬਾਹਰਲੇ ਦੇਸ਼ਾਂ 'ਚ, ਭਾਰਤ ਦੇ ਵਿੱਚ ਵੱਸਦੇ ਸ਼ਿਵ ਭਗਤ ਨੇ, ਉਹਨਾਂ ਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।